ਸੋ ਹਾਂਜੀ, ਅੱਜ ਆਪਾਂ ਆਏ ਆ ਸੂਰੇਵਾਲਾ ਬੱਕਰੀਆਂ ਦੀ ਮੰਡੀ ਤੇ, ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਕਿਹੜੇ ਕਿਹੜੇ ਜਾਨਵਰ ਆਏ ਮੰਡੀ 'ਚ। ਵੀਡੀਓ ਨਾਲ ਬਣੇ ਰਹੋ। ਬਹੁਤ ਤਰ੍ਹਾਂ ਦੇ ਜਾਨਵਰ ਜਿਹੜੇ ਆਏ ਆ ਮੰਡੀ 'ਚ, ਤੇ ਇੱਧਰ ਸੌਦਾ ਵੀ ਚੱਲੀ ਜਾਂਦਾ ਬੱਕਰੀਆਂ ਦਾ, ਤੇ ਅੱਗੇ ਚੱਲ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਜਾਨਵਰ। ਸੋ ਹਾਂਜੀ, ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਬਰਬਰੀ ਬੱਕਰੀਆਂ। ਤੇ ਕਿੰਨੇ ਕਿੰਨੇ ਟਾਈਮ ਗੱਭਣਾ ਬੱਕਰੀਆਂ ਕਿ ਪੱਠਾਂ ਵੀ ਆ? ਕੀ ਕੀ ਜਾਨਵਰ ਆਪਣੇ ਕੋਲ ਬਈ?
ਗੱਬਣਾ ਵੀ ਆ ਬਈ, ਜਿਵੇਂ ਆ ਖੜੀ ਆ, ਇਹਦਾ ਮਹੀਨਾ ਕੁ ਰਹਿੰਦਾ।
ਹਾਂ, ਇਹ ਕਿੰਨੇ ਟਾਈਮ? ਮਹੀਨਾ ਕੁ ਰਹਿੰਦਾ ਇਹਦਾ। ਤੇ ਕਿੰਨੇ ਦੰਦ ਹੋਊਗੀ ਇਹ?
ਹਾਂਜੀ, ਇਹ ਦੰਦ ਤਾਂ ਵੇਖ ਲੈਨੇ ਥੋੜੀ ਆ,
ਪੂਰਿਆਂ 'ਚ ਹੀ ਆ। ਬਰਬਰੀ ਬੱਕਰੀਆਂ ਵੀ ਤੁਸੀਂ ਦੇਖ ਸਕਦੇ ਹੋ।
6 ਦੰਦ ਆ।
6 ਦੰਦ ਆ। ਤੇ ਆਹ ਜਿਹੜੀ ਲਾਲ ਗਲਦਾਰ ਆ ਗਈ,
ਇਹ ਹੈਗੀ ਆ 2 4, ਹਾਂ 6 ਕੀ ਆ।
ਇਹ 6 'ਚ ਹੀ ਆ। ਠੀਕ ਆ। ਇਹ ਕਿੰਨੇ ਚਿਰ ਦੀ ਗੱਭਣ ਆ?
ਇਹਨੂੰ 2 ਮਹੀਨੇ ਹੋ ਗਏ।
ਠੀਕ ਆ। ਤੇ ਬਾਕੀ ਆ ਪੱਠਾਂ ਕਿ ਬੱਕਰੇ ਆ?
ਪੱਠਾ ਹੀ ਆ, ਆ ਵੀ ਪਾਠਾ, ਆ ਵੀ ਪਾਠਾ,
ਆਹ ਪੱਠ। ਠੀਕ ਆ, ਠੀਕ ਆ। ਆਹ ਚਿੱਟੀ ਦਿਖਾ ਕੇ ਪੱਠ ਆ ਵੀ ਦਿਖਾ।
ਆ ਪਾਠਾ ਇੱਕ ਕੋਨੀ,
ਠੀਕ ਆ। ਇਹ ਕਿੰਨੇ ਚਿਰ ਦੀ ਹੋਊਗੀ?
ਇਹ ਖਾਲੀ ਆ।
ਖਾਲੀ ਆ ਇਹ?
ਹਾਂ ਹਾਂ, ਨਹੀਂ ਨਹੀਂ, 2 ਦੰਦ ਹੋ ਗਈ।
ਖੀਰੀ ਪਾਠੀ ਹੋਣੀ ਫਿਰ ਅਜੇ। ਦੋ ਦੰਦ ਹੋ ਗਈ ਇਹ?
ਹਾਂ, 2 ਦੰਦ ਚੱਕੀ।
ਠੀਕ ਆ। ਤੇ ਇੱਕ ਉਹ ਚਿੱਟੀ ਆਫਰ ਦੀ।
ਉਹ ਦੋ ਖੀਰੀਆਂ ਪੱਠਾਂ ਦੋ ਬਈ।
ਠੀਕ ਆ।
ਆਏ ਵਿਖਾ ਦੇ ਖੀਰੀ ਪੱਠ।
ਚਿੱਟੀ ਕਿਹੜੀ ਆ? ਆ ਬੱਕਰੀ ਆ ਸੂਣ ਵਾਲੀ, ਮਹੀਨਾ ਕੁ ਰਹਿੰਦਾ।
ਹਾਂ, ਇਹ ਤਾਂ ਆ ਗਈ ਸੀ ਵੀਡੀਓ ਚ। ਦੂਜੀ ਦਿਖਾ ਦੇ ਮਗਰਲੀ।
ਆਹਾ
ਹਾਂ,
ਚੱਲ
ਇਹ ਵੀ ਡੇਢ ਕੁ ਮਹੀਨੇ ਦੇ, ਪੌਣੇ ਕੁ ਦੋਵਾਂ।
1.5 ਕੁ ਮਹੀਨਾ ਇਹਦਾ ਰਹਿੰਦਾ।
1.5 ਮਹੀਨੇ ਦੀ ਗੱਭਣ ਆ। ਠੀਕ ਆ। ਦੇਖੋ ਵੀ ਕੁਆਲਿਟੀ ਵਗੈਰਾ। ਤੇ ਇੱਕ ਚਿੱਟੀ ਪੱਠ
ਉਹ ਚਿੱਟੀ ਸਿੰਗਾਂ ਵਾਲੀ, ਮਗਰ ਖੜੀ ਤੇਰੇ।
ਆ ਮਗਰ ਖੜੀ ਤੇਰੇ।
ਆਹਾ ਇਹ ਪਾਠਾ ਕੇ ਬੱਕਰਾ?
ਹਾਂ,
ਪਾਠੀ ਆ।
ਦੇਖੋ ਵੀ ਆ ਵੀ ਚਿੱਟੀ ਪੱਠ। ਇਹ ਖੀਰੀ ਹੋਣੀ ਅਜੇ।
ਹਾਂ, ਖੀਰੀ ਹੈ, ਦੁੱਧ ਦੰਦਾਂ
ਹਾਂ, ਇਹ ਖੀਰੀ ਆ।
ਠੀਕ ਆ।
ਦੀ ਹੈ।
ਤੇ ਰੇਟ ਰੂਟ ਕੀ ਰਹੂਗਾ ਇਹਨਾਂ ਦਾ? ਤੇ ਫੋਨ ਤੇ ਕਰ ਲੈ ਰੇਟ।
ਫੋਨ ਤੇ ਕਰ ਲਾਂਗੇ ਵੀਰੇ ਰੇਟ, ਕੋਈ ਗੱਲ ਨਹੀਂ।
ਠੀਕ ਆ। ਤੇ ਆਪਣਾ ਹਾਂਜੀ,
8546 53904।
ਠੀਕ ਆ, ਠੀਕ ਆ।
ਆ ਪਮੇਰੀਅਨ ਦੇ ਬੱਚੇ ਵੀ ਹੈਗੇ ਆਪਣੇ ਕੋਲ।
ਇਹ ਫੀਮੇਲ ਆ ਕਿ ਮੇਲ ਆ?
ਇਹ ਮੇਲ ਆ ਵੀਰੇ,
ਠੀਕ। ਕੀ ਰੇਟ ਆ?
ਇਹ ਦੇ ਦਿਆਂਗੇ 8000 ਦਾ।
ਠੀਕ ਆ। ਤੇ ਆਹ ਬੱਕਰਾ?
ਇੱਕ ਉਹਨਾਂ ਬੱਕਰਾ,
ਠੀਕ ਆ, ਖੀਰਾ ਹੀ ਆ ਇਹ ਵੀ?
ਇਹ ਦੰਦ ਸਿੱਟੇ ਵੇ ਆ ਖੀਰਿਆਂ ਵਾਲੇ ਤੇ ਦੋ ਹਜੇ ਚੱਕੇ ਨੀਗੇ,
ਦੋ ਦੰਦ ਚੱਕੀ ਵੇ। ਠੀਕ ਆ।
ਚੱਕ ਰਿਹਾ ਹਜੇ ਦੋ ਦੰਦ।
ਚੱਕ ਰਿਹਾ, ਦੋ ਦੰਦ ਸਿੱਟੇ ਹੋਣੇ ਆ ਹਜੇ। ਠੀਕ ਆ।
ਹਾਂ ਹਾਂ,
ਇਹ ਮੁੱਲ ਵੀ ਫੋਨ ਤੇ
ਇਹ ਦੇ ਦਿਆਂਗੇ 12,000 ਰੁਪਏ ਦਾ ਲਾਸਟ।
12,000 ਦਾ ਦੇ ਦੇ। ਠੀਕ ਆ।
ਯੈਸ ਨੋ।
ਤੇ ਪਿੰਡ ਕਿਹੜਾ ਆਪਣਾ ਬਈ?
ਖਾਰਾ ਪਿੰਡ ਆ ਬਈ ਆਪਣਾ, ਕੋਟਕਪੂਰੇ ਤੋਂ ਮੁਕਤਸਰ ਰੋਡ ਤੇ।
ਠੀਕ ਆ। ਤੇ ਗਿਆ ਵੀ ਸੇਲ ਹੀ ਆ ਡੌਗ?
ਇਹ ਫੀਮੇਲ ਆ ਵੀਰੇ, ਇਹ ਮਦਰ ਆ ਉਹ ਬੱਚੇ ਦੀ, ਉਹ ਰਿਜ਼ਲਟ ਆ ਇਹਦਾ।
ਇਹ ਫੀਮੇਲ ਆ। ਠੀਕ ਆ, ਠੀਕ ਆ। ਇਹਦਾ ਕੀ ਰੇਟ ਰਹੂਗਾ?
ਇਹ ਔਨ ਹੀਟ ਆ ਵੀਰੇ, ਅੱਜ ਹੀ ਹੀਟ ਕੱਢੀ ਆ ਇਹਨੇ।
ਠੀਕ ਆ,
ਇਹ ਆਪਾਂ 4000 ਰੁਪਏ ਦੀ ਦੇ ਦਿਆਂਗੇ ਲਾਸਟ।
ਠੀਕ ਆ। ਤੇ ਕ੍ਰਾਸ ਵੀ ਕਰਾ ਦੋਗੇ ਜੇ ਕਿਸੇ ਨੇ?
ਮੇਲ ਵੀਰੇ। ਹਾਂਜੀ ਵੀਰੇ,
ਜਾਂ ਤੁਸੀਂ ਨਾ ਹੀਲ ਚ ਕ੍ਰਾਸ ਵੀ ਕਰਾ ਕੇ ਦੇ ਦੋਗੇ?
ਕ੍ਰਾਸ ਕਰਵਾ ਦਿਆਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ ਬਈ। ਸੋ ਹਾਂਜੀ, ਜੇ ਕਿਸੇ ਨੇ ਜਾਨਵਰ ਲੈਣੇ ਨੰਬਰਾਂ 'ਤੇ ਸੰਪਰਕ ਕਰ ਲਿਓ।
ਇਹਦਾ 8000 ਰੁਪਇਆ ਵੀਰੇ।
ਪਿੰਡ ਬਈ ਦੱਸਿਓ ਦੁਬਾਰਾ।
ਪਿੰਡ ਖਾਰਾ ਬਈ, ਕੋਟਕਪੂਰੇ ਤੋਂ ਮੁਕਤਸਰ ਰੋਡ ਤੇ ਪਿੰਡ ਆਪਣਾ।
ਠੀਕ ਹੈ, ਠੀਕ ਆ ਬਈ। ਅੱਗੇ ਵੀ ਆ ਦੇਖ ਲਓ ਬੀਟਲ ਪੱਠਾਂ। ਕਿੰਨੇ ਕਿੰਨੇ ਚਿਰ ਦੀਆਂ ਹੋਣਗੀਆਂ ਇਹ?
ਆ 4 ਕੁ ਮਹੀਨਿਆਂ ਦੇ ਨੇੜੇ ਆ ਤੇ ਆ 6 ਦੇ ਨੇੜੇ।
ਆਹ ਪੱਠ ਹੈ ਛੇਆਂ ਦੇ ਨੇੜੇ। ਠੀਕ ਹੈ। ਤੇ ਮੁੱਲ ਕੀ ਕਰਦਾ ਇਹਨਾਂ ਦਾ?
ਮੁੱਲ ਦੋਵਾਂ ਦਾ 15,000।
15,000 ਦੋਨਾਂ ਦਾ। ਮੋਬਾਈਲ ਨੰਬਰ ਬੋਲ ਦੇ ਆਪਣਾ।
95010 16080।
ਠੀਕ ਹੈ। ਕੰਨਾਂ ਦੀ ਕੁਆਲਿਟੀ ਚੈੱਕ ਕਰ ਲਓ ਬਈ, ਵਧੀਆ ਪੱਠਾਂ ਹੈਗੀਆਂ। ਪਿੰਡ ਕਿਹੜਾ?
ਕੌਣੀ।
ਠੀਕ ਆ ਬਈ। ਸੋ ਹਾਂਜੀ, ਜੇ ਕਿਸੇ ਨੇ ਲੈਣੀ ਆ ਪੱਠਾ, ਨੰਬਰਾਂ ਤੇ ਸੰਪਰਕ ਕਰ ਲਿਓ।
ਤੇ ਅੱਗੇ ਦੇਖ ਲਓ ਵੀ ਮੰਡੀ। ਤੇ ਬਾਕੀ ਬਈ ਆਪਾਂ ਵੀਡੀਓ ਅਗਲੇ ਪਾਰਟ ਵਿੱਚ ਦਿਖਾਵਾਂਗੇ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।